ਪ੍ਰੋਸਟੇਟ ਕੈਂਸਰ, ਜਿਸ ਤੋਂ ਲੋਕ ਬਹੁਤ ਚਿੰਤਤ ਨੇ ਔਰ ਕਿਹਾ ਜਾ ਰਿਹਾ ਕਿ ਇਹ ਬਿਮਾਰੀ ਕਈ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਹੀ ਹੈ।
ਤੇ ਜਿੱਦਾਂ ਜਿੱਦਾਂ ਉਮਰ ਵੱਧਦੀ ਹੈ, ਇਹਦੀ ਜਿਹੜੀ ਨੰਬਰ ਹੈ ਵੱਧਦੀ ਜਾਂਦੀ ਹੈ। ਸਪੋਜ਼ ਮੈਂ ਗੱਲ ਕਰਾਂ, ਜੇ ਅਸੀਂ 50 ਸਾਲ ਤੇ ਲੋਕਾਂ ਨੂੰ ਟੈਸਟ ਕਰੀਏ ਤੇ ਹੋ ਸਕਦਾ ਹੈ ਉਹਦੇ ਚ 10-20% ਲੋਕਾਂ ਨੂੰ ਹੀ ਇਹ ਬਿਮਾਰੀ ਹੋਵੇ, ਤੇ ਜੇ ਅਸੀਂ 90 ਸਾਲ ਤੇ ਟੈਸਟ ਕਰੀਏ, ਹੋ ਸਕਦਾ 90% ਲੋਕਾਂ ਨੂੰ ਇਹ ਬਿਮਾਰੀ ਹੋਵੇ। ਇਹ ਪਿਸ਼ਾਬ ਦੀ ਥੈਲੀ ਹੈ ਉੱਪਰ, ਇਹ ਆਪਣੇ ਪ੍ਰੋਸਟੇਟ ਹੈ, ਗਦੂਦ ਹੈ। ਇੱਥੇ ਇਹਦਾ ਵਧਣ ਨਾ ਪੋਸੀਬਲ ਹੁੰਦਾ ਤੇ ਉਹਦੇ ਚ ਕੈਂਸਰ ਬਣਨਾ ਪੋਸੀਬਲ ਹੁੰਦਾ ਹੈ।
ਸਿੰਪਟਮਸ ਕੀ ਨੇ? ਜਦੋਂ ਕੋਈ ਸ਼ਖਸ, ਕਿਸ ਤਰ੍ਹਾਂ ਉਸ ਨੂੰ ਪਤਾ ਲੱਗੇਗਾ ਕਿ ਇਸ ਬਿਮਾਰੀ ਤੋਂ
ਜਿਹੜਾ ਪ੍ਰੋਸਟੇਟ ਕੈਂਸਰ ਹੈ, ਇਹਨੂੰ ਅਸੀਂ ਸਾਇਲੈਂਟ ਕੈਂਸਰ ਕਹਿੰਦੇ ਆ। ਜਿੰਨੀ ਦੇਰ ਤੱਕ ਆਦਮੀ ਐਕਟਿਵ ਨਹੀਂ ਹੈ ਇਹਨੂੰ ਪਕੜਨ ਵਾਸਤੇ, ਇਹ ਤੁਹਾਡੀ ਪਕੜ 'ਚ ਨਹੀਂ ਆਏਗਾ, ਕਿਉਂਕਿ ਇਹਦਾ ਬਿਗਨਿੰਗ ਦੇ ਵਿੱਚ ਇਹਦੇ ਕੋਈ ਵਾਰਨਿੰਗ ਸਾਈਨ ਨਹੀਂ, ਕੋਈ ਲੱਛਣ ਨਹੀਂ ਪੈਦਾ ਹੋਣਗੇ।
ਨਹੀਂ ਨਜ਼ਰ ਆਉਂਦਾ।
ਬਿਗਨਿੰਗ ਦੇ ਵਿੱਚ ਕਈ ਵਾਰੀ ਕੀ ਹੁੰਦਾ, ਪਿਸ਼ਾਬ ਦੇ ਸਿੰਪਟਮ ਪੈਦਾ ਹੁੰਦੇ ਜਿਹੜੇ ਕਿ ਗਦੂਦਾਂ ਦੀ ਬਿਮਾਰੀ ਕਰਕੇ ਵੀ ਹੁੰਦੇ, ਜਿਹਦੇ ਨਾਲ ਪਿਸ਼ਾਬ ਰੁਕ ਕੇ ਆਣਾ, ਹੌਲੀ ਹੌਲੀ ਆਣਾ, ਟਾਈਮ ਕਾਫੀ ਲੱਗਣਾ, ਰਾਤ ਨੂੰ ਉੱਠ ਕੇ ਜਾਣਾ, ਬਾਰ-ਬਾਰ ਜਾਣਾ, ਦਰਦ ਵੀ ਕਈ ਵਾਰੀ ਹੋਣੀ, ਕਈ ਵਾਰੀ ਵਿੱਚ ਨਿਕਲਣ ਦੀ ਕੋਸ਼ਿਸ਼ ਕਰਨੀ, ਕਈ ਵਾਰੀ ਬਿਲਕੁਲ ਹੀ ਬੰਦ ਹੋ ਜਾਣਾ।
ਟੈਸਟ ਕਿਹੜੇ-ਕਿਹੜੇ ਨੇ ਤਾਂ ਜੋ ਅਸੀਂ ਡਾਇਗਨੋਸ ਕਰ ਸਕੀਏ, ਕਿਸ ਤਰ੍ਹਾਂ ਦਾ ਇਲਾਜ ਇਸ ਦਾ ਹੁੰਦਾ ਹੈ?
ਕਿ ਲੋਕਾਂ ਨੂੰ ਡਰਨਾ ਨਹੀਂ ਚਾਹੀਦਾ। ਜਿੱਦਾਂ ਮੈਂ ਕਹਿੰਦਾ ਹੁੰਦਾ, early detection saves lives. ਸੋ ਜੇ ਆਪਾਂ ਨੂੰ ਇਹ ਪ੍ਰੋਐਕਟਿਵਲੀ ਪਤਾ ਲੱਗ ਗਿਆ ਜਾਂ ਕਿਸੇ ਹੋਰ ਨਿਸ਼ਾਨੀ ਕਰਕੇ ਆਪਾਂ ਚੈੱਕਅਪ ਕਰਾਇਆ ਤੇ ਆਪਾਂ ਨੂੰ ਪਤਾ ਲੱਗ ਗਿਆ, ਇਹ ਅਰਲੀ ਸਟੇਜ ਦੇ ਵਿੱਚ ਕੰਪਲੀਟਲੀ ਕਿਉਰੇਬਲ ਹੈ, ਬਿਲਕੁਲ ਅਸੀਂ ਇਹਨੂੰ ਜੜੋਂ ਖਤਮ ਕਰ ਦਿੰਦੇ ਹੈਗੇ।
ਜਿਵੇਂ ਇਲਾਜ ਦੀ ਆਪਾਂ ਗੱਲ ਕਰ ਰਹੇ ਹਾਂ, ਕਿੰਨਾ ਕੁ ਲੰਮਾ ਇਹਦਾ ਇਲਾਜ ਚੱਲਦਾ?
ਤੇ ਇਹ ਵਨ ਟਾਈਮ ਸਰਜਰੀ ਹੈ, ਪਰ ਪੇਸ਼ੈਂਟ ਨੂੰ ਹਰ 3-3 ਮਹੀਨੇ ਬਾਅਦ ਫਾਲੋ ਅਪ ਕਰਨਾ ਚਾਹੀਦਾ ਕਿ ਕੋਈ ਕੈਂਸਰ ਸੈੱਲ ਦੁਬਾਰਾ ਤਾਂ ਨਹੀਂ ਪੈਦਾ ਹੋ ਰਿਹਾ।
ਦੁਬਾਰਾ ਤਾਂ ਨਹੀਂ ਐਕਟਿਵ ਹੋ ਰਿਹਾ।
ਜੋ ਦੁਬਾਰਾ ਪੈਦਾ ਹੁੰਦੇ ਤਾਂ ਅਸੀਂ ਇਮੀਡੀਏਟਲੀ ਅਟੈਕ ਕਰਕੇ ਉਹਨਾਂ ਨੂੰ ਖਤਮ ਕਰ ਦਿੰਦੇ। ਸਾਡੇ ਕਈ ਵੀਆਈਪੀ ਪੇਸ਼ੈਂਟ ਹੈ, ਕੋਈ ਮੈਂਬਰ ਪਾਰਲੀਮੈਂਟ ਜਾਂ ਹੋਰ, ਉਹਨਾਂ ਨੂੰ 20-20 ਸਾਲ ਹੋ ਗਏ ਇਲਾਜ ਕਰਾਉਂਦਿਆਂ ਨੂੰ, ਉਹ ਬਿਲਕੁਲ ਠੀਕ ਚੱਲ ਰਹੇ ਹੈ।
ਲੋਕ ਜਿਹੜੇ ਨੇ ਉਹ ਪ੍ਰੀਕਾਸ਼ਨਸ ਕੀ ਰੱਖਣ ਜਿਹਦੇ ਨਾਲ ਇਹ ਬਿਮਾਰੀ ਤੋਂ ਉਹ ਬਚ ਸਕਣ?
ਆਪਣਾ weight control 'ਚ ਰੱਖਣਾ ਚਾਹੀਦਾ, ਕਿਉਂਕਿ ਜਿੰਨਾ ਮੋਟਾਪਾ ਜ਼ਿਆਦਾ ਹੋਏਗਾ, ਓਨੇ ਪ੍ਰੋਸਟੇਟ ਕੈਂਸਰ ਦੇ ਚਾਂਸਸ ਜ਼ਿਆਦਾ ਹੋਣਗੇ। ਐਡੀਕੁਏਟ ਜਿਹੜੀ ਪਾਣੀ ਦੀ ਮਾਤਰਾ ਪੀਣੀ, ਉਹ ਵੀ ਇੰਪੋਰਟੈਂਟ ਹੈ ਤਾਂ ਕਿ ਟੌਕਸਿਨਸ ਬਾਹਰ ਨਿਕਲਦੇ ਰਹਿਣ। ਖਾਣਾ ਪੀਣਾ, ਜਿਹਦੇ ਵਿੱਚ ਸਪੈਸ਼ਲੀ ਤੁਸੀਂ ਜਿੱਦਾਂ ਫੈਟ ਹੁੰਦੇ ਆ, ਪ੍ਰੋਟੀਨ ਹੁੰਦੇ ਆ ਤੇ ਕਾਰਬੋਹਾਈਡਰੇਟ ਹੁੰਦੇ, ਇਹਨਾਂ ਨੂੰ ਇੱਕ ਬੈਲੈਂਸ ਦੇ ਵਿੱਚ ਰੱਖਣਾ। ਪ੍ਰੋਟੀਨ ਵਾਸਤੇ ਤੁਸੀਂ ਐਗ ਬਹੁਤ ਅੱਛਾ ਹੈ, ਚਿਕਨ ਬਹੁਤ ਅੱਛਾ ਹੈ, ਫਿਸ਼ ਬਹੁਤ ਅੱਛੀ ਹੈ। ਲਾਲ ਮਾਸ ਨਹੀਂ ਖਾਣਾ, ਉਹ ਮਾੜਾ ਹੈ। ਜਿੰਨਾ ਚਰਬੀ ਖਾਓਗੇ ਉਨੀ ਮਾੜੀ। ਇਹ ਸ਼ਰਾਬ ਪੀਣੀ ਜਾਂ ਸਿਗਰਟ ਪੀਣੀ, ਇਹਦੇ ਲਈ ਵੀ ਇਹ ਬੜੀ ਮਾੜੀ ਚੀਜ਼ ਹੈ, ਪ੍ਰੋਸਟੇਟ ਕੈਂਸਰ ਦੇ ਚਾਂਸ ਵੱਧਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਇਨੀ ਦਿਨੀ ਪ੍ਰੋਸਟੇਟ ਕੈਂਸਰ ਦੇ ਚਰਚੇ ਬਹੁਤ ਨੇ ਔਰ ਕਿਹਾ ਜਾ ਰਿਹਾ ਕਿ ਇਹ ਬਿਮਾਰੀ ਕਈਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਹੀ ਹੈ। ਇੰਟਰਨੈਸ਼ਨਲ ਮੀਡੀਆ ਦੀ ਗੱਲ ਕੀਤੀ ਜਾਵੇ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋਏ ਬਾਈਡਨ, ਉਹਨਾਂ ਨੂੰ ਵੀ ਇਹ ਬਿਮਾਰੀ ਜਿਹੜੀ ਹੈ ਹੋਈ ਹੈ ਔਰ ਹੱਡੀਆਂ ਤੱਕ ਇਹ ਕੈਂਸਰ ਉਹਨਾਂ ਦੇ ਪਹੁੰਚ ਚੁੱਕਿਆ। ਸੋ ਅੱਜ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਪ੍ਰੋਸਟੇਟ ਕੈਂਸਰ ਨੂੰ ਲੈ ਕੇ ਕਿ ਕੀ ਹੈ ਇਹ ਬਿਮਾਰੀ ਔਰ ਕੀ ਇਹਦੇ ਸਿੰਪਟਮਸ ਹੁੰਦੇ ਨੇ, ਕੀ ਇਸ ਦਾ ਇਲਾਜ ਹੈ ਔਰ ਕਿਹੜੇ-ਕਿਹੜੇ ਪ੍ਰੀਕਾਸ਼ਨਸ ਨੇ ਜਿਨ੍ਹਾਂ ਦੇ ਨਾਲ ਅਸੀਂ ਇਸ ਨਾਮੁਰਾਦ ਬਿਮਾਰੀ ਤੋਂ ਬਚ ਸਕਦੇ ਹਾਂ। ਸੋ ਸਾਡੇ ਨਾਲ Dr BS Aulakh ਮੌਜੂਦ ਨੇ। ਅਕਾਈ ਹਸਪੀਟਲ ਦੇ ਵਿੱਚ ਅੱਜ ਅਸੀਂ ਬੈਠੇ ਹਾਂ। ਡਾਕਟਰ ਸਾਹਿਬ ਨਾਲ ਸਾਰੀ ਜਾਣਕਾਰੀ ਲਵਾਂਗੇ ਔਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ doctor Baldev Singh Aulakh, Chief Urologist and Transplant Surgeon, ਇਕਾਈ ਹਸਪਤਾਲ ਤੋਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ।
ਡਾਕਟਰ ਸਾਹਿਬ, ਪ੍ਰੋਸਟੇਟ ਕੈਂਸਰ ਜਿਸ ਤੋਂ ਲੋਕ ਬਹੁਤ ਚਿੰਤਤ ਨੇ ਔਰ ਕਿਹਾ ਜਾ ਰਿਹਾ ਕਿ ਇਹ ਬਿਮਾਰੀ ਕਈ ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਹੀ ਹੈ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸੋ ਕਿ ਅਸਲ ਦੇ ਵਿੱਚ ਇਹ ਪ੍ਰੋਸਟੇਟ ਕੈਂਸਰ ਹੈ ਕੀ, ਕਿੰਨੀ ਕੁ ਖਤਰਨਾਕ ਇਹ ਬਿਮਾਰੀ ਹੈ?
ਬਿਲਕੁਲ, ਤੁਸੀਂ ਜਿਹੜਾ ਪ੍ਰੋਸਟੇਟ ਕੈਂਸਰ ਹੈ, ਇਹ ਇੱਕ ਬੜੀ ਕਾਮਨ ਬਿਮਾਰੀ ਹੈ ਮਰਦਾਂ ਦੇ ਵਿੱਚ। ਜੇ ਆਪਾਂ ਗੱਲ ਕਰੀਏ, 8-9 ਮਰਦਾਂ ਦੇ ਵਿੱਚੋਂ ਇੱਕ ਮਰਦ ਨੂੰ ਇਹਦੀ ਹੋਣ ਦੀ ਸੰਭਾਵਨਾ ਰਹਿੰਦੀ ਹੈ ਆਪਣੀ ਲਾਈਫ ਟਾਈਮ ਦੇ ਵਿੱਚ। ਤੇ ਜਿੱਦਾਂ ਜਿੱਦਾਂ ਉਮਰ ਵੱਧਦੀ ਹੈ, ਇਹਦੀ ਜਿਹੜੀ ਨੰਬਰ ਹੈ ਵੱਧਦੀ ਜਾਂਦੀ ਹੈ। ਸਪੋਜ਼ ਮੈਂ ਗੱਲ ਕਰਾਂ, ਜੇ ਅਸੀਂ 50 ਸਾਲ ਤੇ ਲੋਕਾਂ ਨੂੰ ਟੈਸਟ ਕਰੀਏ ਤੇ ਹੋ ਸਕਦਾ ਹੈ ਉਹਦੇ ਚ 10-20% ਲੋਕਾਂ ਨੂੰ ਹੀ ਇਹ ਬਿਮਾਰੀ ਹੋਵੇ, ਤੇ ਜੇ ਅਸੀਂ 90 ਸਾਲ ਤੇ ਟੈਸਟ ਕਰੀਏ, ਹੋ ਸਕਦਾ 90% ਲੋਕਾਂ ਨੂੰ ਇਹ ਬਿਮਾਰੀ ਹੋਵੇ। ਸੋ ਉਮਰ ਦੇ ਲਿਹਾਜ਼ ਨਾਲ ਵੱਧਦੀ ਹੈ ਇਹ, ਤੇ ਇਹ ਦੂਸਰੇ ਨੰਬਰ ਤੇ ਆਂਦਾ ਹੈ ਇਹਦਾ। ਲੰਗ ਕੈਂਸਰ ਸਭ ਤੋਂ ਜ਼ਿਆਦਾ ਕਾਮਨ ਹੈ ਔਰ ਦੂਸਰੇ ਨੰਬਰ ਤੇ ਪ੍ਰੋਸਟੇਟ ਕੈਂਸਰ ਹੈ ਮਰਦਾਂ ਦੇ ਵਿੱਚ। ਮੋਰਟੈਲਿਟੀ ਵੀ ਇਹਦਾ, ਕੈਂਸਰ ਡੈਥ ਰੇਟ ਵੀ ਹੁੰਦੀਆਂ ਹੈਗੀਆਂ। ਤੇ ਇਹ ਹੈ ਜਿੱਦਾਂ ਇਹ ਗਦੂਦ ਹੈਗੇ ਆਪਾਂ ਨੂੰ ਦੇਖ ਰਹੇ ਹਾਂ, ਇਹ ਪਿਸ਼ਾਬ ਦੀ ਥੈਲੀ ਹੈ ਉੱਪਰ, ਇਹ ਆਪਣੇ ਪ੍ਰੋਸਟੇਟ ਹੈ, ਗਦੂਦ ਹੈ। ਇੱਥੇ ਇਹਦਾ ਵਧਣ ਨਾ ਪੋਸੀਬਲ ਹੁੰਦਾ ਤੇ ਉਹਦੇ ਚ ਕੈਂਸਰ ਬਣਨਾ ਪੋਸੀਬਲ ਹੁੰਦਾ ਹੈ। ਜ਼ਰੂਰੀ ਨਹੀਂ ਕਿ ਇਹ ਕੈਂਸਰ ਹੀ ਹੋਵੇ। ਉਮਰ ਦੇ ਲਿਹਾਜ਼ ਨਾਲ ਗਦੂਦ ਵੈਸੇ ਵੀ ਵਧਣਾ ਸ਼ੁਰੂ ਹੋ ਜਾਂਦੇ, ਜਿਹਨੂੰ ਅਸੀਂ ਬਿਨਾਈਨ ਪ੍ਰੋਸਟੇਟ ਹਾਈਪਰਪਲੇਜ਼ੀਆ ਕਹਿੰਦੇ ਹਾਂ, ਜਾਂ ਤੁਸੀਂ ਆਮ ਸੁਣਿਆ ਹੋਣਾ ਕਿ ਮੈਨੂੰ ਤਾਂ ਜੀ ਗਦੂਦਾਂ ਦੀ ਬਿਮਾਰੀ ਹੋ ਗਈ, ਪਿਸ਼ਾਬ ਰੁਕ ਕੇ ਆਉਣਾ ਸ਼ੁਰੂ ਹੋ ਗਿਆ ਤੇ ਮੇਰਾ ਇਲਾਜ ਹੋਵੇ। ਪਰ ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੁੰਦੀ ਹੈ ਕਿ ਅਸੀਂ ਦੇਖੀਏ ਪ੍ਰੋਸਟੇਟ ਕੈਂਸਰ ਤਾਂ ਨਹੀਂ ਕਿਤੇ ਹੋ ਗਿਆ।
ਜੀ, ਤੇ ਲੱਛਣ ਕੀ ਨੇ ਇਹਦੇ, ਸਿੰਪਟਮਸ ਕੀ ਨੇ? ਜਦੋਂ ਕੋਈ ਸ਼ਖਸ, ਕਿਸ ਤਰ੍ਹਾਂ ਉਸ ਨੂੰ ਪਤਾ ਲੱਗੇਗਾ ਕਿ ਇਸ ਬਿਮਾਰੀ ਤੋਂ ਉਹ ਪੀੜਤ ਹੈ?
ਇਹ ਬਹੁਤ ਸੋਹਣੀ ਗੱਲ ਤੁਸੀਂ ਪੁੱਛੀ ਹੈਗੀ ਹੈ। ਜਿਹੜਾ ਪ੍ਰੋਸਟੇਟ ਕੈਂਸਰ ਹੈ, ਇਹਨੂੰ ਅਸੀਂ ਸਾਇਲੈਂਟ ਕੈਂਸਰ ਕਹਿੰਦੇ ਆ। ਜਿੰਨੀ ਦੇਰ ਤੱਕ ਆਦਮੀ ਐਕਟਿਵ ਨਹੀਂ ਹੈ ਇਹਨੂੰ ਪਕੜਨ ਵਾਸਤੇ, ਇਹ ਤੁਹਾਡੀ ਪਕੜ 'ਚ ਨਹੀਂ ਆਏਗਾ, ਕਿਉਂਕਿ ਇਹਦਾ ਬਿਗਨਿੰਗ ਦੇ ਵਿੱਚ ਇਹਦੇ ਕੋਈ ਵਾਰਨਿੰਗ ਸਾਈਨ ਨਹੀਂ, ਕੋਈ ਲੱਛਣ ਨਹੀਂ ਪੈਦਾ ਹੋਣਗੇ। ਸੋ ਜੇ ਤੁਸੀਂ ਪ੍ਰੋਐਕਟਿਵ ਹੋਵੋਗੇ ਕਿ ਹਾਂ ਯਾਰ, ਮੈਨੂੰ ਤਾਂ ਮੈਂ ਆਪਣਾ ਕਿਤੇ ਪ੍ਰੋਸਟੇਟ ਕੈਂਸਰ, ਜਿੱਦਾਂ ਅੱਜ ਮੈਨੂੰ ਬੜੇ ਫੋਨ ਆਏ ਕਿ ਡਾਕਟਰ ਸਾਹਿਬ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਨੂੰ ਕੈਂਸਰ ਹੋ ਗਿਆ, ਸਾਨੂੰ ਵੀ ਦੱਸੋ ਅਸੀਂ ਕੀ ਟੈਸਟ ਕਰਾਈਏ। ਤੇ ਲੋਕੀ ਪ੍ਰੋਐਕਟਿਵ ਹੋ ਗਏ। ਉਹ ਪ੍ਰੋਐਕਟਿਵ ਦੇ ਵਿੱਚ ਫਿਰ ਤੁਸੀਂ ਇਹਨੂੰ ਪਕੜ ਸਕਦੇ ਜੇ ਕਿਸੇ ਨੂੰ ਹੋਵੇ ਤਾਂ। ਅਦਰਵਾਈਜ਼ ਜੇ ਨਿਸ਼ਾਨੀਆਂ ਜਦੋਂ ਪੈਦਾ ਹੁੰਦੀਆਂ, ਉਦੋਂ ਫਿਰ ਆਪਾਂ ਕਾਫੀ ਲੇਟ ਹੋ ਚੁੱਕੇ। ਜਿੱਦਾਂ ਉਹਨਾਂ ਦਾ ਹੱਡੀਆਂ ਦੇ ਵਿੱਚ ਫੈਲ ਗਿਆ ਹੈਗਾ, ਉਹਦੇ 'ਚ ਫਿਰ ਦਰਦਾਂ ਹੁੰਦੀਆਂ, ਫਿਰ ਉਹਦੀਆਂ ਨਿਸ਼ਾਨੀਆਂ ਉਦੋਂ ਪੈਦਾ ਹੁੰਦੀਆਂ ਜਦੋਂ ਇਹ ਬਹੁਤ ਫੈਲ ਜਾਵੇ।
ਬਿਗਨਿੰਗ ਦੇ ਵਿੱਚ ਕਈ ਵਾਰੀ ਕੀ ਹੁੰਦਾ, ਪਿਸ਼ਾਬ ਦੇ ਸਿੰਪਟਮ ਪੈਦਾ ਹੁੰਦੇ, ਜਿਹੜੇ ਕਿ ਗਦੂਦਾਂ ਦੀ ਬਿਮਾਰੀ ਕਰਕੇ ਵੀ ਹੁੰਦੇ, ਜਿਹਦੇ ਨਾਲ ਪਿਸ਼ਾਬ ਰੁਕ ਕੇ ਆਣਾ, ਹੌਲੀ ਹੌਲੀ ਆਣਾ, ਟਾਈਮ ਕਾਫੀ ਲੱਗਣਾ, ਰਾਤ ਨੂੰ ਉੱਠ ਕੇ ਜਾਣਾ, ਬਾਰ-ਬਾਰ ਜਾਣਾ, ਦਰਦ ਵੀ ਕਈ ਵਾਰੀ ਹੋਣੀ, ਕਈ ਵਾਰੀ ਵਿੱਚ ਨਿਕਲਣ ਦੀ ਕੋਸ਼ਿਸ਼ ਕਰਨੀ, ਕਈ ਵਾਰੀ ਬਿਲਕੁਲ ਹੀ ਬੰਦ ਹੋ ਜਾਣਾ। ਸੋ ਇਹ ਨਿਸ਼ਾਨੀਆਂ ਹੈਗੀਆਂ, ਪਰ ਇਹ ਥੋੜੀ ਜਿਹੀ ਲੇਟ ਸਟੇਜ ਦੀਆਂ ਨਿਸ਼ਾਨੀਆਂ, ਤੇ ਜੇ ਹੱਡੀਆਂ ਚਲਾ ਜਾਵੇ ਜਾਂ ਹੋਰ ਚਲਾ ਜਾਵੇ, ਉਹ ਹੋਰ ਵੀ ਲੇਟ ਨਿਸ਼ਾਨੀਆਂ ਹੈਗੀਆਂ। ਸੋ ਅਰਲੀ, ਮੈਂ ਫਿਰ ਰਿਪੀਟ ਕਰਾਂਗਾ, ਬਹੁਤ ਜ਼ਰੂਰੀ ਹੈ ਤੁਹਾਡੇ ਲੋਕਾਂ ਨੂੰ ਸਮਝਣ ਲਈ ਕਿ ਅਰਲੀ ਇਹਦੇ ਵਾਰਨਿੰਗ ਸਾਈਨ ਨਹੀਂ ਹੁੰਦੇ। ਸਾਨੂੰ ਪ੍ਰੋਐਕਟਿਵ ਹੋ ਕੇ ਇਹਦਾ ਟੈਸਟ ਕਰਾ ਕੇ ਪਤਾ ਕਰਨਾ ਚਾਹੀਦਾ ਕਿ ਸਾਨੂੰ ਕੈਂਸਰ ਹੈਗਾ ਕਿ ਨਹੀਂ ਹੈਗਾ।
ਡਾਕਟਰ ਸਾਹਿਬ, ਟੈਸਟ ਕਿਹੜੇ-ਕਿਹੜੇ ਨੇ ਤਾਂ ਜੋ ਅਸੀਂ ਡਾਇਗਨੋਸ ਕਰ ਸਕੀਏ ਕਿ ਇਹ ਵਾਕਈ ਪ੍ਰੋਸਟੇਟ ਕੈਂਸਰ ਹੈ?
ਮੈਂ ਉਸ ਤੋਂ ਪਹਿਲਾਂ ਇਹ ਦੱਸਾਂਗਾ ਕਿ ਟੈਸਟ ਕਰਾਣੇ ਕਿਹਨੂੰ ਚਾਹੀਦੇ। ਜਿੱਦਾਂ ਤੁਹਾਡੀ ਆਪਣੀ ਗੱਲ ਹੋਈ ਸੀਗੀ ਕਿ ਜੇ ਆਪਾਂ ਐਕਟਿਵ ਹੋਵਾਂਗੇ, ਆਪਣੇ ਡਾਕਟਰ ਸਾਹਿਬਾਨ ਨਾਲ ਡਿਸਕਸ ਕਰਾਂਗੇ ਤੇ ਇਹਨੂੰ ਆਪਾਂ ਪਕੜ ਸਕਦੇ ਹਾਂ। ਤਾਂ ਉਹ ਆਪਾਂ ਨੂੰ ਕਿਹਨਾਂ ਨੂੰ ਉਹ ਕਰਨਾ ਚਾਹੀਦਾ ਹੈ? ਜਿਨ੍ਹਾਂ ਦੀ ਉਮਰ 50 ਸਾਲ ਤੋਂ ਜ਼ਿਆਦਾ ਹੈ ਤੇ 69 ਸਾਲ ਤੋਂ ਘੱਟ ਹੈ, ਜਿੱਥੇ ਕਿ ਅਸੀਂ ਅਗਰੈਸਿਵ ਟ੍ਰੀਟਮੈਂਟ ਕਰਕੇ ਉਹਨੂੰ ਬਿਲਕੁਲ ਖਤਮ ਕਰ ਸਕਦੇ ਹਾਂ, ਉਹਨਾਂ ਲੋਕਾਂ ਨੂੰ ਟੈਸਟ ਕਰਾਉਣੇ ਚਾਹੀਦੇ ਆ ਪਕੜਨ ਵਾਸਤੇ ਕਿ ਪ੍ਰੋਸਟੇਟ ਕੈਂਸਰ ਹੈਗਾ ਕਿ ਨਹੀਂ ਹੈਗਾ। ਦੂਸਰੇ, ਜਿਨ੍ਹਾਂ ਦੇ ਵਿੱਚ ਫੈਮਿਲੀ ਹਿਸਟਰੀ ਹੈਗੀ ਹੈ, ਜੇ ਕਿਸੇ ਦੇ ਫਾਦਰ ਨੂੰ ਸੀਗਾ ਜਾਂ ਕਿਸੇ ਦੇ ਬ੍ਰਦਰ ਨੂੰ ਹੋ ਗਿਆ ਜਾਂ ਕਿਸੇ ਦੇ ਫਰਸਟ ਡਿਗਰੀ ਰਿਲੇਟਿਵ ਨੂੰ ਹੋ ਗਿਆ, ਉਹਨਾਂ ਨੂੰ ਰੈਦਰ ਅਰਲੀ ਸਟੇਜ ਤੇ ਇਹਦੇ ਟੈਸਟ ਕਰਾਉਣੇ ਚਾਹੀਦੇ, ਮੇਬੀ 45 ਸਾਲ ਤੇ। ਤੀਸਰਾ, ਜਿਨ੍ਹਾਂ ਦੇ ਵਿੱਚ ਫੈਮਿਲੀ ਹਿਸਟਰੀ ਦੇ ਵਿੱਚ ਬ੍ਰੈਸਟ ਕੈਂਸਰ ਹੈ, ਕਿਉਂਕਿ ਇਹ ਨਾ ਕਈ ਵਾਰੀ ਜੈਨੇਟਿਕ ਸਟੱਡੀ ਦੇ ਨਾਲ ਵੀ ਇਹ ਰਿਲੇਟਡ ਹੁੰਦਾ ਹੈਗਾ, ਆਪਣੇ ਜੀਨੋਮ ਚੇਂਜ ਹੋਏ ਹੁੰਦੇ, ਜਿਹਨੂੰ ਅਸੀਂ ਬਰਕਾ ਕਹਿੰਦੇ ਆ ਜਾਂ ਹੌਕਸ B13 ਕਹਿੰਦੇ ਆ, ਉਹ ਜੀਨ ਜਿਨ੍ਹਾਂ ਦੇ ਵਿੱਚ ਜ਼ਿਆਦਾ, ਉਹਨਾਂ ਦੇ ਵਿੱਚ ਫੈਮਿਲੀ ਹਿਸਟਰੀ ਦੇ ਵਿੱਚ ਇਹ ਕੈਂਸਰ ਚੱਲਦਾ। ਸੋ ਜਿਨ੍ਹਾਂ ਇਹ ਮੈਂ ਜਿਹੜੀਆਂ ਤਿੰਨ ਚਾਰ ਕੈਟਾਗਰੀ ਦੱਸੀਆਂ, ਜੇ ਤੁਸੀਂ 50 ਸਾਲ ਤੋਂ ਜ਼ਿਆਦਾ ਹੋ, ਫੈਮਿਲੀ ਹਿਸਟਰੀ ਹੋ, 69 ਸਾਲ ਤੋਂ ਘੱਟ ਹੋ, ਤਾਂ ਇਹਨਾਂ ਨੂੰ ਪ੍ਰੋਐਕਟਿਵਲੀ ਟੈਸਟ ਕਰਾਉਣੇ ਚਾਹੀਦੇ ਆ। ਹੁਣ ਤੁਸੀਂ ਸਵਾਲ ਪੁੱਛਿਆ ਸੀ ਟੈਸਟ ਕਰਾਉਣੇ ਕੀ ਚਾਹੀਦੇ ਆ। ਟੈਸਟ ਇਹਦਾ ਬੜਾ ਸਿੰਪਲ ਹੈਗਾ। ਇੱਕ ਖੂਨ ਦਾ ਟੈਸਟ ਹੈ ਜਿਹਨੂੰ ਅਸੀਂ PSA ਕਹਿੰਦੇ ਹਾਂ। PSA ਆਪਾਂ ਨੂੰ ਦੱਸਦਾ ਹੈ, ਉਹ ਕਿਉਂਕਿ ਬਣਦਾ ਹੀ ਪ੍ਰੋਸਟੇਟ ਤੋਂ ਹੈ, ਤੇ ਜੇ ਪ੍ਰੋਸਟੇਟ ਕੈਂਸਰ ਹੋਵੇ ਤਾਂ ਉਹਦੀ ਨੰਬਰ, ਉਹਦੀ ਵੈਲਿਊ ਜਿਹੜੀ ਵਧਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਪਰ ਜ਼ਰੂਰੀ ਨਹੀਂ ਜੇ ਕਿਸੇ ਦੀ ਵੈਲਿਊ ਪ੍ਰੋਸਟੇਟ, ਇਹ ਵੀ ਮਤਲਬ ਟੈਨਸ਼ਨ ਨਹੀਂ ਲੈਣੀ ਚਾਹੀਦੀ ਵੀ ਜੇ PSA ਵਧ ਗਿਆ ਤਾਂ ਮੈਨੂੰ ਕੈਂਸਰ ਹੋ ਗਿਆ ਨਾ, ਕਿਉਂਕਿ PSA ਵਧਣ ਦੇ ਹੋਰ ਵੀ ਬੜੇ ਕਾਰਨ ਹੈ, ਜਿਨ੍ਹਾਂ ਦੇ ਵਿੱਚ ਇਨਫੈਕਸ਼ਨ ਹੋ ਸਕਦੀ ਹੈ, ਕੋਈ ਟਰਾਮਾ ਹੋ ਸਕਦਾ ਹੈ, ਕੋਈ ਪਿਸ਼ਾਬ ਬਿਲਕੁਲ ਬੰਦ ਹੋ ਗਿਆ ਹੋਵੇ, ਜਾਂ ਕਈ ਵਾਰੀ ਅਸੀਂ ਉਂਗਲ ਦੇ ਨਾਲ ਪ੍ਰੋਸਟੇਟ ਨੂੰ ਚੈੱਕ ਕਰਦੇ ਹਾਂ, ਉਹਦੇ ਨਾਲ ਵੀ ਕਈ ਵਾਰੀ ਥੋੜਾ ਮੋਟਾ ਉਹ ਵੱਧ ਜਾਂਦਾ ਹੈ। ਇਸ ਲਈ ਜਦੋਂ PSA ਵਧਿਆ ਤੇ ਉਹਦੇ ਅਸੀਂ ਅੱਗੇ 1, 2, 3, 4 ਟੈਸਟ ਕਰਦੇ ਹਾਂ, ਜਦੋਂ ਪਤਾ ਲੱਗਦਾ ਕਿ ਉਹ PSA ਵੈਸੇ ਵਧਿਆ ਜਾਂ ਕੈਂਸਰ ਕਰਕੇ ਹੈ। ਉਹਦੇ ਚ PSA ਦੀਆਂ ਕਈ ਸਬ ਫ੍ਰੈਕਸ਼ਨ ਹੈਗੇ, ਫ੍ਰੀ PSA ਹੈਗੇ, PSA density ਹੈ, ਵੈਲੋਸਿਟੀ ਹੈ। ਇੱਕ ਇਹ। ਨੰਬਰ 2, ਜਿਹਦੇ ਤੋਂ ਲੋਕੀ ਆਪਾਂ ਨੂੰ ਚੈੱਕਅਪ ਕਰਾਉਣਾ ਚਾਹੀਦਾ ਆਪਣੇ ਡਾਕਟਰ ਕੋਲੇ ਜਾ ਕੇ, ਅਸੀਂ ਉਂਗਲ ਦੇ ਨਾਲ ਇਹਨੂੰ ਪ੍ਰੋਸਟੇਟ ਨੂੰ ਫੀਲ ਕਰ ਲੈਂਦੇ ਹਾਂ। ਅਗਰ ਪ੍ਰੋਸਟੇਟ ਬਿਲਕੁਲ ਨਰਮ ਹੈ, ਰਬੜ ਦੀ ਗੇਂਦ ਵਾਂਗੂ, ਤਾਂ ਇਹਦੇ 'ਚ ਕੈਂਸਰ ਦੇ ਚਾਂਸਸ ਨਹੀਂ ਹੈ। ਪਰ ਜੇ ਕਿਤੇ ਰਬੜ ਦੀ ਗੇਂਦ ਦੇ ਵਿੱਚ ਕੋਈ ਦਾਣੇ ਲੱਗਦੇ, ਆਪਾਂ ਨੂੰ ਹਾਰਡ ਲੱਗਦਾ, ਕੋਈ ਬੀਜ ਹੈ, ਜਿੱਦਾਂ ਬੀਜ ਸਖਤ ਹੁੰਦਾ, ਇਦਾਂ ਹੀ ਪ੍ਰੋਸਟੇਟ ਦੇ ਵਿੱਚ ਜੇ ਕੋਈ ਆਪਾਂ ਨੂੰ ਰਬੜ ਦੀ ਬਾਲ ਦੇ ਵਿੱਚ ਬੀਜ ਟਾਈਪ ਸਖਤ ਲੱਗਦਾ, ਤਾਂ ਉਹਦੇ 'ਚ ਕੈਂਸਰ ਹੋਣ ਦਾ ਡਰ ਰਹਿੰਦਾ ਹੈਗਾ। ਸੋ ਇਹ ਨੰਬਰ 2 ਹੋ ਗਿਆ checkup, physical checkup by a urologist.
ਨੰਬਰ 3 ਤੇ ਅਸੀਂ ਅਲਟਰਾਸਾਊਂਡ ਕਰਦੇ ਹਾਂ, ਟਰਾਂਸਰੈਕਟਲ ਅਲਟਰਾਸਾਊਂਡ। ਸਾਨੂੰ ਜਿੱਥੋਂ ਉਹਦੇ ਫੋਕਾਈ ਪਤਾ ਲੱਗਦਾ ਕੋਈ ਕੈਂਸਰ ਸੈੱਲ ਦੇ ਕੋਈ ਫੋਕਾਈ ਤਾਂ ਨਹੀਂ ਹੈਗੇ। ਚੌਥਾ ਫਿਰ ਹੈਗਾ ਜਿੱਥੋਂ ਲੋਕੀ ਡਰਦੇ ਆ, ਬਾਇਓਪਸੀ। ਅਸੀਂ ਟਰਾਂਸਰੈਕਟਲ ਅਲਟਰਾਸਾਊਂਡ ਬਾਇਓਪਸੀ ਕਰਦੇ ਹਾਂ। ਇਹਦੇ ਮਲਟੀਪਲ ਕੋਰ ਸਾਨੂੰ ਲੈਣੇ ਪੈਂਦੇ ਆ ਹਰ ਜਗ੍ਹਾ ਤੋਂ ਸਕਰੀਨ ਕਰਨ ਵਾਸਤੇ। ਜਿੱਦਾਂ ਤੁਸੀਂ ਦੇਖਿਆ, ਇਹ ਕੈਂਸਰ ਬਹੁਤ ਜਗ੍ਹਾ ਵੱਡੀ ਹੈ। ਅਸੀਂ ਇੱਥੋਂ ਸੂਈ ਨਾਲ ਟੈਸਟ ਕਰਾਂਗੇ, ਦੂਜੀ ਜਗ੍ਹਾ ਮਿਸ ਕਰ ਸਕਦੇ ਹਾਂ। ਇੱਥੋਂ ਲਵਾਂਗੇ, ਅਸੀਂ ਦੂਜੀ ਜਗ੍ਹਾ ਤੇ ਮਿਸ ਕਰ ਸਕਦੇ ਹਾਂ। ਸੋ ਇਸ ਕਰਕੇ ਸਾਨੂੰ 10 12 ਕੋਰ ਲੈਣੇ ਪੈਂਦੇ ਆ ਤਾਂ ਕਿ ਪਤਾ ਲੱਗ ਜਾਵੇ ਕੈਂਸਰ ਹੈ ਵੀ ਹੈ ਕਿ ਨਹੀਂ ਹੈ। ਜਦੋਂ ਇਹ ਪਤਾ ਲੱਗ ਗਿਆ, ਬਾਇਓਪਸੀ ਕਰ ਲਈ, ਪਹਿਲਾਂ ਫਿਜ਼ੀਕਲ ਚੈੱਕਅਪ ਕਰ ਲਿਆ ਹੈ, ਫਿਰ ਇਹਦੀ ਅਸੀਂ ਸਟੇਜਿੰਗ ਕਰਦੇ ਹਾਂ। ਸਟੇਜਿੰਗ ਦੇ ਵਿੱਚ ਸਾਨੂੰ ਫਿਰ MRI ਜਾਂ ਪੈਟ ਸਕੈਨ ਕਰਨਾ ਪੈਂਦਾ ਕਿ ਇਹਦੀ ਸਟੇਜ ਕਿੰਨੀ ਕੁ ਹੈ ਤੇ ਉਹਦੇ ਹਿਸਾਬ ਦੇ ਨਾਲ ਫਿਰ ਸਾਨੂੰ ਇਸ ਬਿਮਾਰੀ ਦਾ ਇਲਾਜ ਕਰਨਾ ਪੈਂਦਾ ਹੈਗਾ। ਠੀਕ ਹੈ।
ਜੀ। ਸੋ ਡਾਕਟਰ ਸਾਹਿਬ, ਡਾਇਗਨੋਸ ਹੋ ਜਾਂਦਾ ਕਿ ਇਹ ਪ੍ਰੋਸਟੇਟ ਕੈਂਸਰ ਜਿਹੜੀ ਬਿਮਾਰੀ ਨਾਲ ਕੋਈ ਸ਼ਖਸ ਪੀੜਤ ਹੈ। ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਟ੍ਰੀਟੇਬਲ ਹੈ ਇਹ ਜਿਹੜੀ ਬਿਮਾਰੀ ਹੈ, ਇਹ ਪ੍ਰੋਸਟੇਟ ਕੈਂਸਰ, ਕਿਸ ਤਰ੍ਹਾਂ ਦਾ ਇਲਾਜ ਇਸ ਦਾ ਹੁੰਦਾ ਹੈ?
ਹਾਂ, ਇਹ ਵੀ ਤੁਹਾਡਾ ਸਵਾਲ ਬਹੁਤ ਅੱਛਾ ਹੈਗਾ ਕਿ ਲੋਕਾਂ ਨੂੰ ਡਰਨਾ ਨਹੀਂ ਚਾਹੀਦਾ। ਜਿੱਦਾਂ ਮੈਂ ਕਹਿੰਦਾ ਹੁੰਦਾ, early detection saves lives. ਸੋ ਜੇ ਆਪਾਂ ਨੂੰ ਇਹ ਪ੍ਰੋਐਕਟਿਵਲੀ ਪਤਾ ਲੱਗ ਗਿਆ ਜਾਂ ਕਿਸੇ ਹੋਰ ਨਿਸ਼ਾਨੀ ਕਰਕੇ ਆਪਾਂ ਚੈੱਕਅਪ ਕਰਾਇਆ ਤੇ ਆਪਾਂ ਨੂੰ ਪਤਾ ਲੱਗ ਗਿਆ, ਇਹ ਅਰਲੀ ਸਟੇਜ ਦੇ ਵਿੱਚ ਕੰਪਲੀਟਲੀ ਕਿਉਰੇਬਲ ਹੈ, ਬਿਲਕੁਲ ਅਸੀਂ ਇਹਨੂੰ ਜੜੋਂ ਖਤਮ ਕਰ ਦਿੰਦੇ ਹੈਗੇ ਆ। ਓਨਲੀ ਸਾਡੇ ਕੋਲੇ 100 ਚੋਂ 5% ਮਰੀਜ਼ ਐਸੇ ਆਂਦੇ ਜਿਨ੍ਹਾਂ ਦੇ ਵਿੱਚ ਇਹ ਆਲਰੇਡੀ ਹੱਡੀਆਂ 'ਚ ਫੈਲਿਆ ਹੁੰਦਾ ਜਾਂ ਦੂਰ ਗਿਆ ਹੁੰਦਾ, ਜਿਵੇਂ ਕਿ ਸਾਬਕਾ ਪ੍ਰਧਾਨ ਆਪਣੇ ਪ੍ਰੈਜ਼ੀਡੈਂਟ ਅਮਰੀਕਾ ਨੂੰ ਹੋਇਆ ਹੈਗਾ।
ਰਾਸ਼ਟਰਪਤੀ।
ਸੋ ਉਹ 5% ਲੋਕ ਆਉਂਦੇ ਆ, ਲੇਕਿਨ 95% ਨੂੰ ਅਸੀਂ ਬੜੀ ਚੰਗੇ ਤਰੀਕੇ ਨਾਲ ਟਰੀਟ ਕਰਕੇ ਕਈਆਂ ਦੇ ਵਿੱਚ ਬਿਲਕੁਲ ਬਿਮਾਰੀ ਖਤਮ ਕਰ ਦਿੱਤੀ ਜਾਂਦੀ ਹੈ ਔਰ ਕਈਆਂ ਦੀ ਉਮਰ ਕਾਫੀ ਲੰਬੀ ਹੋ ਜਾਂਦੀ ਹੈ। ਸੋ ਇਹ ਡਰਨ ਵਾਲੀ ਗੱਲ ਨਹੀਂ। ਸਾਰੇ ਬਾਡੀ ਦੇ ਕੈਂਸਰਾਂ ਨਾਲੋਂ ਪ੍ਰੋਸਟੇਟ ਕੈਂਸਰ ਸਭ ਤੋਂ ਵਧੀਆ ਹੈ।
ਡਾਕਟਰ ਸਾਹਿਬ, ਜਿਵੇਂ ਇਲਾਜ ਦੀ ਆਪਾਂ ਗੱਲ ਕਰ ਰਹੇ ਹਾਂ, ਕਿੰਨਾ ਕੁ ਲੰਮਾ ਇਹਦਾ ਇਲਾਜ ਚੱਲਦਾ? ਔਰ ਲੋਕ ਜਿਹੜੇ ਇਹ ਵੀ ਜਾਣਨ ਦੇ ਇੱਛੁਕ ਨੇ ਕਿ ਕਈ ਵਾਰ ਕੀ ਹੁੰਦਾ, ਜਿਵੇਂ ਅਰਲੀ ਸਟੇਜ ਦੇ ਵਿੱਚ ਲੋਕ ਇਲਾਜ ਕਰਾ ਲੈਂਦੇ ਨੇ, ਡਾਕਟਰ ਦੇ ਨਾਲ ਕੰਸਰਨ ਕਰ ਲੈਂਦੇ ਨੇ, ਉਹਨਾਂ ਨੂੰ ਪ੍ਰੋਬਲਮ ਕਿਤੇ ਨਾ ਕਿਤੇ ਫਰਕ ਪੈ ਜਾਂਦਾ, ਹਟ ਜਾਂਦੀ ਹੈ ਔਰ ਉਹ ਲੰਮਾ ਇਲਾਜ ਨਹੀਂ ਕਰਾਉਂਦੇ, ਉਹਦਾ ਕਿੰਨਾ ਕੁ ਨੁਕਸਾਨ ਹੈ, ਉਸ ਬਾਰੇ ਵੀ ਥੋੜਾ ਜਿਹਾ ਦੱਸੋ।
ਦੇਖੋ, ਜਿੱਦਾਂ ਮੈਂ ਦੱਸਿਆ, ਅਰਲੀ ਡਿਟੈਕਸ਼ਨ ਸੇਵਸ ਲਾਈਫ। ਜੇ ਅਸੀਂ ਇਹਨੂੰ ਅਰਲੀ ਸਟੇਜ ਦੇ ਵਿੱਚ, ਜਿਹਨੂੰ ਅਸੀਂ ਆਪਣੀ ਸਾਇੰਟੀਫਿਕ ਟਰਮੀਨੋਲੋਜੀ ਦੇ ਵਿੱਚ ਲੋਕਲਾਈਜ਼ ਕਹਿੰਦੇ ਆ, ਜੇ ਇਹ ਕੈਂਸਰ ਪ੍ਰੋਸਟੇਟ ਦੇ ਵਿੱਚ ਲੋਕਲਾਈਜ਼ਡ ਹੈ ਤੇ ਇਹਨੂੰ ਅਸੀਂ ਕੰਪਲੀਟਲੀ ਕਿਉਰ ਕਰ ਦਿੰਦੇ ਹਾਂ ਸਰਜਰੀ ਰਾਹੀਂ, ਸਾਰਾ ਕੁਝ ਕੱਢ ਕੇ ਸਾਰੇ ਕੈਂਸਰ ਸੈੱਲ ਖਤਮ ਕਰ ਦਿੱਤੇ ਜਾਂਦੇ ਆ। ਤੇ ਇਹ ਵਨ ਟਾਈਮ ਸਰਜਰੀ ਹੈ, ਪਰ ਪੇਸ਼ੈਂਟ ਨੂੰ ਹਰ 3-3 ਮਹੀਨੇ ਬਾਅਦ ਫਾਲੋ ਅਪ ਕਰਨਾ ਚਾਹੀਦਾ ਕਿ ਕੋਈ ਕੈਂਸਰ ਸੈੱਲ ਦੁਬਾਰਾ ਤਾਂ ਨਹੀਂ ਪੈਦਾ ਜੋ ਦੁਬਾਰਾ ਪੈਦਾ ਹੁੰਦੇ ਤਾਂ ਅਸੀਂ ਇਮੀਡੀਏਟਲੀ ਅਟੈਕ ਕਰਕੇ ਉਹਨਾਂ ਨੂੰ ਖਤਮ ਕਰ ਦਿੰਦੇ ਹਾਂ।
ਦੁਬਾਰਾ ਤਾਂ ਨਹੀਂ active।
ਸੋ ਇਹ ਹੈਗੀ ਰੈਡੀਕਲ ਪ੍ਰੋਸਟੇਟੈਕਟਮੀ, ਜਿਹਨੂੰ ਕਿ ਸਰਜਰੀ ਰਾਹੀਂ ਸਾਰੇ ਸੈੱਲ ਪ੍ਰੋਸਟੇਟ ਕੈਂਸਰ, ਪ੍ਰੋਸਟੇਟ ਨੂੰ ਇਟਸੈਲਫ ਕੱਢ ਕੇ ਬਿਮਾਰੀ ਬਿਲਕੁਲ ਖਤਮ ਹੋ ਜਾਂਦੀ ਹੈ ਜਦੋਂ ਪ੍ਰੋਸਟੇਟ ਕੈਂਸਰ ਲੋਕਲਾਈਜ਼ਡ ਹੈ। ਜੇ ਪ੍ਰੋਸਟੇਟ ਕੈਂਸਰ ਪ੍ਰੋਸਟੇਟ ਤੋਂ ਬਾਹਰ ਨਿਕਲ ਗਿਆ ਤੇ ਫਿਰ ਇਹਦੀਆਂ ਕਈ ਹੋਰ ਇਲਾਜ ਹੈਗੇ, ਜਿਹਦੇ ਵਿੱਚ ਹਾਰਮੋਨਲ ਥੈਰੇਪੀ ਆਉਂਦੀ ਹੈ। ਹਾਰਮੋਨਲ ਥੈਰੇਪੀ ਰੇਡੀਓਥੈਰੇਪੀ ਨਾਲ ਵੀ ਕੰਬਾਈਨ ਕੀਤੀ ਜਾਂਦੀ ਹੈਗੀ ਹੈ, ਜਾਂ ਜਦੋਂ ਹਾਰਮੋਨਲ ਥੈਰੇਪੀ ਤੋਂ ਇਹ ਬਿਲਕੁਲ ਰੈਜ਼ਿਸਟੈਂਟ ਹੋ ਜਾਂਦਾ ਹੈ ਤੇ ਫਿਰ ਕਈ ਵਾਰੀ ਸਾਨੂੰ ਕੀਮੋਥੈਰੇਪੀ ਦੇਣੀ ਪੈਂਦੀਆਂ ਹੈਗੀਆਂ, ਜਾਂ ਲੇਟੈਸਟ ਹੋਰ ਸਾਲਟ ਆ ਗਏ ਜਿਹੜੇ ਕਿ ਸਾਨੂੰ ਇਹਨਾਂ ਮਰੀਜ਼ਾਂ ਨੂੰ ਦੇਣੇ ਪੈਂਦੇ ਆ, ਤੇ ਉਹਦੇ ਨਾਲ ਇਹਨਾਂ ਦੀ ਲਾਈਫ ਕਾਫੀ ਲੰਬੀ ਨਿਕਲ ਜਾਂਦੀ ਹੈ। ਸਾਡੇ ਕਈ ਵੀਆਈਪੀ ਪੇਸ਼ੈਂਟ ਹੈ, ਕੋਈ ਮੈਂਬਰ ਪਾਰਲੀਮੈਂਟ ਜਾਂ ਹੋਰ, ਉਹਨਾਂ ਨੂੰ 20-20 ਸਾਲ ਹੋ ਗਏ ਇਲਾਜ ਕਰਾਉਂਦਿਆਂ ਨੂੰ, ਉਹ ਬਿਲਕੁਲ ਠੀਕ ਚੱਲ ਰਹੇ ਹੈ। ਤੇ ਇਹਦੇ ਜਿਹੜਾ 20 ਸਾਲ ਦੀ ਮੈਂ ਐਗਜ਼ਾਮਪਲ ਦਿੱਤੀ ਹੈ, ਉਹ ਇਸ ਕਰਕੇ ਕਿ ਡਰਨਾ ਨਹੀਂ ਚਾਹੀਦਾ। ਜੇ ਆਪਾਂ ਪ੍ਰੋਪਰ ਇਲਾਜ ਕਰਾਵਾਂਗੇ ਤੇ ਪ੍ਰੋਸਟੇਟ ਕੈਂਸਰ ਤੋਂ ਕੈਂਸਰ ਰਹਿਤ ਵੀ ਹੋ ਸਕਦੇ ਆ ਤੇ ਆਪਣੀ ਲੰਬੀ ਜਿਹੜੀ ਹੈ ਉਮਰ ਵੀ ਨਿਕਲ ਸਕਦੀ ਹੈ ਉਹਦੀ ਟ੍ਰੀਟਮੈਂਟ ਲੈਂਦੇ ਹੋਏ। ਇੱਕ ਮੇਰੇ ਕੋਲੇ 96 ਸਾਲ ਦੇ ਡਾਕਟਰ ਆ ਰਹੇ ਆ, ਜਿਨ੍ਹਾਂ ਦਾ ਮੈਂ 20 ਸਾਲ ਤੋਂ ਇਲਾਜ ਕਰ ਰਿਹਾ। 96 ਸਾਲ ਦੇ ਵਿੱਚ ਉਹ ਕੈਂਸਰ ਰਹਿਤ ਵੀ ਹੈ ਪ੍ਰੋਸਟੇਟ ਕੈਂਸਰ ਤੋਂ ਤੇ ਅੱਜ ਉਹ ਆਪਣੀ ਪ੍ਰੈਕਟਿਸ ਵੀ ਕਰਦੇ ਆ।
ਜੀ ਡਾਕਟਰ ਸਾਹਿਬ, ਤੁਸੀਂ ਲੱਛਣ ਵੀ ਦੱਸੇ, ਕਿਸ ਤਰ੍ਹਾਂ ਡਾਇਗਨੋਸ ਹੋਣਾ ਉਹ ਵੀ ਦੱਸ ਦਿੱਤਾ, ਇਲਾਜ ਬਾਰੇ ਵੀ ਜਾਣਕਾਰੀ ਦੇ ਦਿੱਤੀ। ਹੁਣ ਪ੍ਰੀਕਾਸ਼ਨਸ ਦੱਸੋ ਕਿ ਲੋਕ ਜਿਹੜੇ ਨੇ ਉਹ ਪ੍ਰੀਕਾਸ਼ਨਸ ਕੀ ਰੱਖਣ ਜਿਹਦੇ ਨਾਲ ਇਹ ਬਿਮਾਰੀ ਤੋਂ ਉਹ ਬਚ ਸਕਣ।
ਬਿਲਕੁਲ, ਇਹ ਵੀ ਇੰਪੋਰਟੈਂਟ ਹੈ ਕਿ ਇਹ ਕਿੰਨਾਂ ਨੂੰ ਜ਼ਿਆਦਾ ਹੁੰਦਾ ਹੈ ਤਾਂ ਕਿ ਉਹ ਲੋਕੀ ਪ੍ਰੀਕਾਸ਼ਨ ਰੱਖਣ ਤੇ ਇਹਨੂੰ ਘਟਾਇਆ ਜਾ ਸਕੇ। ਪਹਿਲਾਂ ਤਾਂ ਇਹ ਜੈਨੇਟਿਕ ਵੀ ਹੈ ਫੈਕਟਰ ਤੇ ਐਨਵਾਇਰਮੈਂਟਲ ਵੀ ਹੈ। ਜਿਹੜੇ ਤਾਂ ਜੈਨੇਟਿਕ ਹੈ, ਜਿੱਦਾਂ ਫੈਮਿਲੀ ਹਿਸਟਰੀ ਹੋ ਗਈ, ਉਮਰ ਦੇ ਲਿਹਾਜ਼ ਨਾਲ ਇਹਨੇ ਹੋਣਾ ਕਈਆਂ ਨੂੰ, ਉਹ ਤਾਂ ਆਪਣੇ ਹੱਥ 'ਚ ਨਹੀਂ, ਆਪਾਂ ਚੇਂਜ ਨਹੀਂ ਕਰ ਸਕਦੇ, ਉਹ ਆ ਗਏ ਜੈਨੇਟਿਕ। ਦੂਸਰੇ ਆ ਗਏ ਐਨਵਾਇਰਮੈਂਟਲ ਫੈਕਟਰ, ਜਿਹਦੇ 'ਚ ਸਾਡਾ ਲਾਈਫ ਸਟਾਈਲ ਬਹੁਤ ਇੰਪੋਰਟੈਂਟ।
ਜੀ ਬਿਲਕੁਲ।
ਨੰਬਰ 1, ਤੁਹਾਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਔਰ ਆਪਣਾ weight control 'ਚ ਰੱਖਣਾ ਚਾਹੀਦਾ, ਕਿਉਂਕਿ ਜਿੰਨਾ ਮੋਟਾਪਾ ਜ਼ਿਆਦਾ ਹੋਏਗਾ ਓਨੇ ਪ੍ਰੋਸਟੇਟ ਕੈਂਸਰ ਦੇ ਚਾਂਸਸ ਜ਼ਿਆਦਾ ਹੋਣਗੇ। ਸੋ ਐਕਸਰਸਾਈਜ਼ ਕਰਨੀ, weight ਨੂੰ ਕੰਟਰੋਲ ਕਰਨਾ ਇੰਪੋਰਟੈਂਟ ਹੈ। ਐਡੀਕੁਏਟ ਜਿਹੜੀ ਪਾਣੀ ਦੀ ਮਾਤਰਾ ਪੀਣੀ, ਉਹ ਵੀ ਇੰਪੋਰਟੈਂਟ ਹੈ ਤਾਂ ਕਿ ਟੌਕਸਿਨਸ ਬਾਹਰ ਨਿਕਲਦੇ ਰਹਿਣ। ਤੀਸਰਾ, ਖਾਣਾ ਪੀਣਾ, ਜਿਹਦੇ ਵਿੱਚ ਸਪੈਸ਼ਲੀ ਤੁਸੀਂ ਜਿੱਦਾਂ ਫੈਟ ਹੁੰਦੇ ਆ, ਪ੍ਰੋਟੀਨ ਹੁੰਦੇ ਆ ਤੇ ਕਾਰਬੋਹਾਈਡਰੇਟ ਹੁੰਦੇ, ਇਹਨਾਂ ਨੂੰ ਇੱਕ ਬੈਲੈਂਸ ਦੇ ਵਿੱਚ ਰੱਖਣਾ। ਪ੍ਰੋਟੀਨ ਵਾਸਤੇ ਤੁਸੀਂ ਐਗ ਬਹੁਤ ਅੱਛਾ ਹੈ, ਚਿਕਨ ਬਹੁਤ ਅੱਛਾ ਹੈ, ਫਿਸ਼ ਬਹੁਤ ਅੱਛੀ ਹੈ। ਲਾਲ ਮਾਸ ਨਹੀਂ ਖਾਣਾ, ਉਹ ਮਾੜਾ ਹੈ। ਜਿੰਨਾ ਚਰਬੀ ਖਾਓਗੇ ਉਨੀ ਮਾੜੀ। ਕਾਰਬੋਹਾਈਡਰੇਟ ਦੇ ਵਿੱਚ ਤੁਸੀਂ ਐਡੀਕੁਏਟ ਮਾਤਰਾ ਦੇ ਵਿੱਚ ਲੈ ਲਓ, ਜਿਹਦੇ ਚ ਪੋਟੈਟੋ ਆ ਗਏ ਜਾਂ ਆਪਣੀ ਕਣਕ ਆ ਗਈ ਜਾਂ ਈਵਨ ਚਾਵਲ ਆ ਗਏ। ਤੀਸਰਾ ਜਿਹੜਾ ਫੈਟ ਹੈ ਉਹ ਸਭ ਤੋਂ ਮਾੜਾ ਹੈ, ਜਿੰਨਾ ਜ਼ਿਆਦਾ ਫੈਟ ਖਾਓਗੇ ਉਨਾ ਮਾੜਾ ਹੈਗਾ। ਸਭ ਤੋਂ ਵਧੀਆ ਹੈਗਾ ਸਰੋਂ ਦਾ ਤੇਲ ਜਾਂ ਓਲਿਵ ਆਇਲ। ਚੌਥਾ, ਕਿਸ ਤਰ੍ਹਾਂ ਦੇ ਖਾਣੇ ਖਾਣੇ ਚਾਹੀਦੇ? ਫਲ ਫਰੂਟ ਬਹੁਤ ਵਧੀਆ ਹੋਣਾ ਚਾਹੀਦਾ, ਜਿਹਦੇ ਚ ਕੋਈ ਕਿਸੇ ਵੀ ਤਰ੍ਹਾਂ ਦਾ ਫਲ fruit, citrus fruit, seasonal fruit ਹੋ ਗਏ, ਸਿਟਰਸ ਫਰੂਟ ਆ ਗਏ, ਮੈਂਗੋ ਆ ਗਏ, ਬੈਰੀਜ਼ ਆ ਗਈਆਂ, ਇਹ ਬੜੇ ਸੋਹਣੇ ਇਹਨਾਂ ਦੇ ਵਿੱਚ ਲਾਈਕੋਪੀਨਸ ਹੁੰਦੇ ਆ ਜਿਹੜੇ ਪ੍ਰੋਟੈਕਟ ਕਰਦੇ ਆ।
Seasonal fruit ਜਿੱਦਾਂ।
ਸਬਜ਼ੀਆਂ ਦੇ ਵਿੱਚ ਹਰੇ ਪੱਤੇ ਵਾਲੀਆਂ ਸਬਜ਼ੀਆਂ ਹੋ ਗਈਆਂ, ਬਰੋਕਲੀ ਹੋ ਗਈ, ਟੋਮੈਟੋ ਸੌਸ ਤੇ ਬਰੋਕਲੀ ਕਹਿੰਦੇ ਬੜਾ ਅੱਛਾ ਹੈ ਪ੍ਰੋਸਟੇਟ ਕੈਂਸਰ ਦੇ ਵਿੱਚ। Then ਕਿਸੇ ਤਰ੍ਹਾਂ ਦੀਆਂ ਵੀ ਰੰਗਦਾਰ ਸਬਜ਼ੀਆਂ ਹੋ ਗਈਆਂ, ਕੈਰਟਸ ਹੋ ਗਈਆਂ, ਮਤਲਬ ਉਹ ਸਾਰੀਆਂ ਜਿਹੜੀਆਂ ਵੈਜੀਟੇਬਲਸ ਨੇ ਉਹ ਇਹਦੇ ਲਈ ਬੜੀਆਂ ਇੰਪੋਰਟੈਂਟ ਨੇ, ਪ੍ਰੀਵੈਂਸ਼ਨ ਕਰਦੀਆਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਤੁਸੀਂ ਜੋ weight control ਰੱਖੋਗੇ, ਐਕਸਰਸਾਈਜ਼ ਰੱਖੋਗੇ, ਖਾਣੇ ਪੀਣੇ ਦਾ ਧਿਆਨ ਰੱਖੋਗੇ, ਜਿਹੜੀਆਂ ਚੀਜ਼ਾਂ ਆਪਾਂ ਮੋਡੀਫਾਈ ਕਰ ਸਕਦੇ ਹਾਂ ਉਹਦੇ ਨਾਲ, ਸਮੋਕਿੰਗ ਤੇ ਅਲਕੋਹਲ, ਇਹ ਦੋ ਚੀਜ਼ਾਂ again ਬਹੁਤ ਹਾਂ, ਇਹ ਸ਼ਰਾਬ ਪੀਣੀ ਜਾਂ ਸਿਗਰਟ ਪੀਣੀ, ਇਹਦੇ ਲਈ ਵੀ ਇਹ ਬੜੀ ਮਾੜੀ ਚੀਜ਼ ਹੈ, ਪ੍ਰੋਸਟੇਟ ਕੈਂਸਰ ਦੇ ਚਾਂਸ ਵੱਧਦੇ ਆ।
ਕਿਉਂਕਿ ਲੋਕ ਜ਼ਿਆਦਾ ਅਲਕੋਹਲਿਕ ਹੁੰਦੇ ਨੇ।
ਸੋ ਇਹਨੂੰ ਵੀ ਬੰਦ ਕਰਨਾ। ਸੋ ਇਸ ਤਰ੍ਹਾਂ ਦਾ ਅਗਰ ਆਪਣਾ ਲਾਈਫ ਸਟਾਈਲ ਤੁਸੀਂ ਚੇਂਜ ਕਰੋਗੇ ਤਾਂ ਤੁਸੀਂ ਪ੍ਰੋਸਟੇਟ ਕੈਂਸਰ ਤੋਂ ਕਾਫੀ ਹੱਦ ਤੱਕ ਉਹਨਾਂ ਤੋਂ ਬਚਾਅ ਕਰ ਸਕਦੇ ਹੋ ਆਪਣਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ Dr BS Aulakh, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਪ੍ਰੋਸਟੇਟ ਕੈਂਸਰ ਨੂੰ ਲੈ ਕੇ।
ਕਿਸ ਤਰ੍ਹਾਂ ਇਹ ਬਿਮਾਰੀ ਜਿਹੜੀ ਹੈ ਹੁੰਦੀ ਹੈ, ਕਿਹਨਾਂ ਕਿਹਨਾਂ ਨੂੰ ਜ਼ਿਆਦਾ ਹੋ ਸਕਦੀ ਹੈ, ਕੀ ਕੀ ਸਿੰਪਟਮਸ ਨੇ, ਕਿਸ ਤਰ੍ਹਾਂ ਇਸ ਨੂੰ ਡਾਇਗਨੋਸ ਕੀਤਾ ਜਾਂਦਾ ਹੈ ਔਰ ਕੀ ਇਲਾਜ ਨੇ, ਔਰ ਸਭ ਤੋਂ ਵੱਧ ਜਿਹੜੀ ਤੁਹਾਡੇ ਲਈ ਜ਼ਰੂਰੀ ਹੈ ਕਿ ਪ੍ਰੀਕਾਸ਼ਨਸ ਤੁਸੀਂ ਕੀ ਰੱਖਣੇ ਨੇ ਜਿਸ ਨਾਲ ਇਸ ਬਿਮਾਰੀ ਤੋਂ ਤੁਸੀਂ ਦੂਰ ਰਹੋ। ਸੋ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਜਿਹੜੀਆਂ ਹਦਾਇਤਾਂ ਨੇ ਉਹ ਲਾਗੂ ਕਰੋ ਤਾਂ ਜੋ ਇਸ ਨਾਮੁਰਾਦ ਬਿਮਾਰੀ ਤੋਂ ਬਚਿਆ ਜਾ ਸਕੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.